ਗਣਤੰਤਰ ਦਿਵਸ ਲਈ ਪਠਾਨਕੋਟ ਪੁਲਿਸ ਅਲਰਟ ਤੇ। ਪੁਲਿਸ ਨੇ ਭਾਰਤ ਪਾਕਿ ਸਰਹੱਦ ਤੇ ਬਮਿਆਲ ਸੈਕਟਰ ਵਿੱਚ ਸੁਰੱਖਿਆ ਵਧਾ ਦਿੱਤੀ। ਪੁਲਿਸ ਅਤੇ ਬੀਐਸਐਫ ਨੇ ਭਾਰਤ ਪਾਕਿ ਸਰਹੱਦ ਦੇ ਨਾਲ ਨਾਲ ਵੱਖ-ਵੱਖ ਥਾਵਾਂ ਤੇ ਤਲਾਸ਼ੀ ਮੁਹਿੰਮ ਚਲਾਈ। ਪੁਲਿਸ ਨੇ ਘੁਸਪੈਠ ਨੂੰ ਰੋਕਣ ਲਈ ਉਝ ਨਦੀ ਦੇ ਨਾਲ ਤਲਾਸ਼ੀ ਮੁਹਿੰਮ ਚਲਾਈ। ਪਠਾਨਕੋਟ ਇੱਕ ਬਹੁਤ ਹੀ ਸੰਵੇਦਨਸ਼ੀਲ ਜ਼ਿਲ੍ਹਾ ਹੈ, ਜੋ ਇੱਕ ਪਾਸੇ ਭਾਰਤ ਪਾਕਿ ਸਰਹੱਦ ਅਤੇ ਦੂਜੇ ਪਾਸੇ ਜੰਮੂ ਕਸ਼ਮੀਰ ਸਰਹੱਦ ਨਾਲ ਲੱਗਦਾ ਹੈ, ਜਿਸ ਕਾਰਨ ਪੁਲਿਸ ਲਗਾਤਾਰ ਚੌਕਸ ਰਹਿੰਦੀ ਹੈ। ਹੁਣ ਗਣਤੰਤਰ ਦਿਵਸ ਅਤੇ ਹਾਲ ਹੀ ਵਿੱਚ ਹਥਿਆਰਾਂ ਦੇ ਭੰਡਾਰ ਦੀ ਖੋਜ ਦੇ ਮੱਦੇਨਜ਼ਰ ਪਠਾਨਕੋਟ ਪੁਲਿਸ ਨੇ ਬੀਐਸਐਫ ਦੇ ਸਹਿਯੋਗ ਨਾਲ ਭਾਰਤ ਪਾਕਿ ਸਰਹੱਦ ਦੇ ਨਾਲ ਬਮਿਆਲ ਸੈਕਟਰ ਵਿੱਚ ਸੁਰੱਖਿਆ ਸਖਤ ਕਰ ਦਿੱਤੀ ਹੈ। ਪਾਕਿਸਤਾਨ ਵੱਲੋਂ ਡਰੋਨ ਰਾਹੀਂ ਹਥਿਆਰਾਂ, ਨਸ਼ੀਲੇ ਪਦਾਰਥਾਂ ਅਤੇ ਹੋਰ ਤਰੀਕਿਆਂ ਨਾਲ ਘੁਸਪੈਠ ਕਰਨ ਦੀਆਂ ਕੋਸ਼ਿਸ਼ਾਂ ਰੋਜ਼ਾਨਾ ਕੀਤੀਆਂ ਜਾ ਰਹੀਆਂ ਹਨ। ਇਹਨਾਂ ਕੋਸ਼ਿਸ਼ਾਂ ਨੂੰ ਅਸਫਲ ਕਰਨ ਲਈ ਪਠਾਨਕੋਟ ਪੁਲਿਸ ਅਤੇ ਬੀਐਸਐਫ ਸਾਂਝੇ ਤਲਾਸ਼ੀ ਅਭਿਆਨ ਚਲਾ ਰਹੇ ਹਨ। ਬਮਿਆਲ ਸੈਕਟਰ ਵਿੱਚ ਵੱਖ-ਵੱਖ ਥਾਵਾਂ ਤੇ ਤਲਾਸ਼ੀ ਮੁਹਿੰਮ ਚਲਾਈ ਗਈ, ਜਦੋਂ ਕਿ ਪੁਲਿਸ ਅਤੇ ਬੀਐਸਐਫ ਵੱਲੋਂ ਉਝ ਨਦੀ ਦੇ ਨਾਲ ਇੱਕ ਸਾਂਝਾ ਤਲਾਸ਼ੀ ਮੁਹਿੰਮ ਚਲਾਈ ਗਈ, ਜੋ ਕਿ ਪਾਕਿਸਤਾਨ ਤੋਂ ਘੁਸਪੈਠ ਲਈ ਇੱਕ ਸੰਭਾਵੀ ਰਸਤਾ ਹੈ, ਤਾਂ ਜੋ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਇਹਨਾਂ ਰਸਤਿਆਂ ਦੀ ਵਰਤੋਂ ਕਰਨ ਤੋਂ ਰੋਕਿਆ ਜਾ ਸਕੇ। ਹੋਰ ਵੇਰਵੇ ਦਿੰਦੇ ਹੋਏ ਡੀਐਸਪੀ ਆਪਰੇਸ਼ਨਜ਼ ਨੇ ਕਿਹਾ ਕਿ ਗਣਤੰਤਰ ਦਿਵਸ ਦੇ ਜਸ਼ਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ, ਕੁਝ ਦਿਨ ਪਹਿਲਾਂ ਬਰਾਮਦ ਕੀਤੇ ਗਏ ਹਥਿਆਰਾਂ ਦੇ ਭੰਡਾਰ ਨੂੰ ਧਿਆਨ ਵਿੱਚ ਰੱਖਦੇ ਹੋਏ ਪੁਲਿਸ ਅਤੇ ਬੀਐਸਐਫ ਵੱਲੋਂ ਇੱਕ ਸਾਂਝਾ ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ, ਤਾਂ ਜੋ ਗਣਤੰਤਰ ਦਿਵਸ ਦੇ ਜਸ਼ਨਾਂ ਨੂੰ ਸੁਚਾਰੂ ਢੰਗ ਨਾਲ ਸੰਚਾਲਿਤ ਕੀਤਾ ਜਾ ਸਕੇ।
ਅ, ਸਾਡੇ ਜੀ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਸਾਡੇ ਮਾਨਯੋਗ ਸਾਡੇ ਐਸਐਸਪੀ ਪਠਾਨਕੋਟ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਰੂਟੀਨ ਦੇ ਵਿੱਚ ਐਕਸਰਸਾਈਜ਼ ਕਰਦੇ ਰਹਿੰਦੇ ਹਾਂ। ਇੱਥੇ ਆਪਰੇਸ਼ਨ ਚਲਾਉਂਦੇ ਰਹਿੰਦੇ ਹਾਂ ਇਸ ਏਰੀਆ ਦੇ ਵਿੱਚ। ਸਿਰਫ ਇੱਥੇ ਨਹੀਂ ਬਲਕਿ ਪੂਰੇ ਪਠਾਨਕੋਟ ਦੇ ਵਿੱਚ ਸਾਡੇ ਚੱਲਦੇ ਰਹਿੰਦੇ ਨੇ। ਛੱਬੀ ਜਨਵਰੀ ਨੂੰ ਦੇਖ ਕੇ ਅਸੀਂ ਥੋੜ੍ਹੀ ਜਿਹੀ ਮੁਸਤੈਦੀ ਜਿਹੜੀ ਹੋਰ ਵਧਾਈ ਹੋਈ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਦਿਸ਼ਾ ਸਾਰੇ ਰਾਤ ਪੈਟਰੋਲਿੰਗ ਸਾਡੀਆਂ ਚੱਲਦੀਆਂ ਨੇ, ਨਾਕੇ ਸਾਡੇ ਅਲਰਟ ਨੇ, ਤੇ ਅਸੀਂ ਪੂਰੀ ਤਰ੍ਹਾਂ ਮੁਸਤੈਦ ਹਾਂ ਜੀ।
ਕੋਈ ਐਕਸਟਰਾ ਫੋਰਸ ਵਗੈਰਾ ਵਧਾਈ ਗਈ ਇੰਡਸਟਰੀ ਇਲਾਕਿਆਂ ਤੇ?
ਹਾਂਜੀ, ਉਹ ਰੂਟੀਨ ਦੇ ਵਿੱਚ ਸਾਡੀਆਂ ਫੋਰਸਸ ਸਾਨੂੰ ਮਿਲਦੀਆਂ ਰਹਿੰਦੀਆਂ ਨੇ, ਚੰਡੀਗੜ੍ਹੋਂ ਮਿਲਦੀ ਰਹਿੰਦੀਆਂ ਨੇ, ਸਾਡੀ ਬੀਐਸਐਫ ਦੀ ਜਿਹੜੀ ਸਪੋਰਟ ਮਿਲਦੀ ਰਹਿੰਦੀ ਹੈ। ਸਾਡੀ ਕਾਫੀ ਸਾਰੀ ਫੋਰਸ ਇੱਥੇ ਡਿਪਲੋਏ ਨੇ ਜੀ।
ਇਹ ਜਿਹੜੀ ਸਰਚ ਚੱਲ ਰਹੀ ਹੈ, ਪੁਲਿਸ ਦੇ ਇਲਾਵਾ ਆਰਮੀ ਜਵਾਨ ਵੀ ਹੈਗੇ ਵਿੱਚ?
ਇਸ ਜਗ੍ਹਾ ਤੇ ਆਰਮੀ ਦੇ ਜਵਾਨ ਨਹੀਂ ਹੈਗੇ। ਆਰਮੀ ਦੇ ਜਵਾਨ ਜਿਹੜੇ ਸਾਡੇ, ਦੂਜਾ ਇੱਕ ਹੋਰ ਆਪਰੇਸ਼ਨ ਸਾਡਾ ਚੱਲ ਰਿਹਾ ਪਠਾਨਕੋਟ। ਜਿਵੇਂ ਤੁਹਾਨੂੰ ਦੱਸਿਆ ਵੀ ਇਹ ਸਾਡੇ ਆਪਰੇਸ਼ਨ ਚੱਲਦੇ ਰਹਿੰਦੇ ਨੇ ਆਰਮੀ ਦੇ ਨਾਲ। ਸਾਡਾ ਜਿਹੜਾ ਉਹਨਾਂ ਦਾ ਐਸਐਸਪੀ ਸਾਹਿਬ ਨੇ ਉੱਥੇ ਇੱਕ ਆਰਮੀ ਦਾ ਉਪ- ਉੱਥੇ ਮਾਮੂਨ 'ਚ ਚੱਲ ਰਿਹਾ, ਇੱਕ ਸਾਡਾ ਇੱਥੇ ਚੱਲ ਰਿਹਾ ਆਪਰੇਸ਼ਨ ਜੀ।
ਸਰ, ਇਹ ਬਾਰਡਰ ਏਰੀਆ ਹੈ, ਇੱਥੇ ਕੋਈ ਸਪੈਸ਼ਲ ਇਨਪੁਟ ਮਿਲੀ ਹੈ?
ਨਹੀਂ, ਇਹ ਤੁਸੀਂ ਦੇਖੋ ਕਿ ਸਾਡੇ ਇਹ ਰੂਟੀਨ ਦੇ ਵਿੱਚ, ਰੂਟੀਨ ਦਾ ਸਾਡਾ ਕੰਮ ਹੈਗਾ ਕਿ ਇੱਥੇ ਅਸੀਂ ਸਰਚ ਕਰਦੇ ਰਹਿੰਦੇ ਹਾਂ ਸਾਰੇ ਗੁੱਜਰਾਂ ਦੇ ਡੇਰੇ ਜਾਂ ਬੈਕਾਂ ਜਿਹੜੀਆਂ ਨੇ ਜਾਂ ਅਬੰਡੈਂਟ ਪਲੇਸਿਸ ਨੇ, ਨਾਲੇ, ਨਦੀਆਂ, ਤਾਂ ਕਿ ਸਾਨੂੰ, ਕਿਉਂਕਿ ਬਾਰਡਰ ਦਾ ਏਰੀਆ, ਅਸੀਂ ਸਾਰਾ ਇਹ ਚੈੱਕ ਕਰਦੇ ਰਹਿੰਦੇ ਹਾਂ ਵੀ ਸਾਨੂੰ ਕੋਈ ਉਸ ਤਰ੍ਹਾਂ ਦੇ ਟ੍ਰੇਸਿਸ ਸਾਨੂੰ ਕਿਸੇ ਬੈਡ ਐਲੀਮੈਂਟ ਦੇ ਨਾ ਨਾ ਲੱਭਣ।